ਗੈਸਟ ਜਾਣ ਤੋਂ ਬਾਅਦ ਘਰ ਦਾ ਹਾਲ ਨਾ ਬੜਾ ਹੀ ਅਜੀਬ ਹੋ ਜਾਂਦਾ ਹੈ ਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਇਹ ਵਲੌਗ ਆ, ਇਹ ਉਸੇ ਹੀ ਦਿਨ ਦਾ ਵਲੌਗ ਜਿਹੜਾ ਸੰਡੇ ਦਾ ਪੈਂਡਿੰਗ ਸੀ, ਉਹਦਾ ਪਾਰਟ 2 ਹੈ। ਜਿੱਦਾਂ ਹੀ ਸਾਡੇ ਸਾਰੇ ਗੈਸਟ ਚਲੇ ਗਏ ਸੀ ਨਾ, ਤੇ ਸਾਡਾ ਜਿਹੜਾ ਘਰ ਸੀ ਇੰਨਾ ਮੈਸੀ, ਇੰਨਾ ਮੈਸੀ ਸੀ ਨਾ, ਕੋਈ ਹਿਸਾਬ ਨਹੀਂ। ਤੇ ਮੈਂ ਇੱਥੇ ਨਾ ਫੋਨ ਲਾ ਕੇ ਗੁੱਸੇ 'ਚ ਆ ਕੇ ਕੰਮ ਕਰਨ ਲੱਗ ਗਈ ਸੀ। ਗੁੱਸਾ ਇਸ ਲਈ ਆਇਆ ਸੀ ਕਿਉਂਕਿ ਜਗਦੀਪ ਆਪ ਖੁਦ ਤਾਂ ਬਾਹਰ ਚਲੇ ਗਏ ਸੀ ਤੇ ਮੈਨੂੰ ਕਹਿੰਦੇ ਤੂੰ ਆਪਣੇ ਆਪ ਹੀ ਘਰ ਸਾਫ਼ ਕਰ ਲਈਂ, ਔਰ ਮੈਨੂੰ ਹੈਲਪ ਦੀ ਲੋੜ ਸੀ, ਹੈ ਨਾ। ਚਲੋ, ਉਹਨਾਂ ਨੇ ਜਾਣਾ ਸੀ ਕਿਉਂਕਿ ਉਹਨਾਂ ਨੇ ਆਪਣਾ ਟਰੱਕ ਲੈਣ ਜਾਣਾ ਸੀ, ਉਹਨਾਂ ਨੂੰ ਜ਼ਰੂਰੀ ਸੀ। ਤੇ ਮੈਂ ਲਾਇਆ ਘਰੇ ਫੋਨ ਤੇ ਨਾਲ ਦੀ ਨਾਲ ਆਪਣਾ ਲੱਗ ਗਈ ਸਫਾਈ ਕਰਨ। ਸਭ ਤੋਂ ਪਹਿਲਾਂ ਮੈਂ ਆਪਦੀ ਚਾਹ ਧਰੀ ਤੇ ਨਾਲ ਭਾਂਡੇ ਧੋਣ ਲੱਗ ਗਈ। ਤੇ ਭਾਂਡੇ ਭੁੰਡੇ ਧੋ ਕੇ ਫਿਰ ਆਪਾਂ ਕਰਨ ਲੱਗ ਗਏ ਕਿਚਨ ਦੀ ਸਫਾਈ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ। ਸੰਡੇ ਨੂੰ ਜਦੋਂ ਤੁਸੀਂ ਆਪਣੀ cleaning ਕਰ ਲੈਂਦੇ ਆ ਨਾ, ਤਾਂ ਅਗਲੇ ਦਿਨ ਜਿਹੜਾ ਮੰਡੇ ਆ ਨਾ, ਉਹ ਬੜਾ ਸੌਖਾ ਸ਼ੁਰੂ ਹੋ ਜਾਂਦਾ ਤੇ ਐਂ ਲੱਗਦਾ ਨਵਾਂ ਹਫ਼ਤਾ ਸ਼ੁਰੂ ਹੋ ਗਿਆ। ਇਹ ਸਾਰਾ ਕੁਝ ਇੱਥੇ ਆ ਕੇ ਫੀਲ ਹੁੰਦਾ। ਵੈਸੇ ਇੰਡੀਆ ਵੀ ਸਾਨੂੰ ਸੰਡੇ ਦਾ ਬੜਾ ਸ਼ੌਂਕ ਹੁੰਦਾ ਸੀ। ਸੰਡੇ ਸ਼ੁਰੂ ਤੋਂ ਹੀ ਸਾਡੀ ਲਾਈਫ 'ਚ ਇੱਕ ਇੱਦਾਂ ਦਾ ਦਿਨ ਰਿਹਾ ਜਿੱਦਣ ਅਸੀਂ ਫ੍ਰੀ ਫੀਲ ਕਰਦੇ, ਰਿਲੈਕਸ ਫੀਲ ਕਰਦੇ। ਬਟ ਇੱਥੇ ਆ ਕੇ ਇਹ ਸਭ ਕੁਝ ਉਲਟਾ ਏ। ਇੱਥੇ ਇਹ ਹੁੰਦਾ ਕਿ ਸੰਡੇ ਦੇ ਵਿੱਚ ਤੁਹਾਨੂੰ ਇੰਨੇ ਜ਼ਿਆਦਾ ਕੰਮ ਹੁੰਦੇ ਆ, ਜੇ ਤੁਸੀਂ ਕਿਸੇ ਨੂੰ ਮਿਲਣਾ, ਤੁਸੀਂ ਗਰੋਸਰੀ ਕਰਨੀ, ਕੱਪੜੇ ਧੋਣੇ, ਤੁਸੀਂ ਘਰ ਦੀ ਸਫਾਈ ਕਰਨੀ, ਸਾਰਾ ਕੁਝ ਹੀ ਸੰਡੇ ਨੂੰ ਹੁੰਦਾ। ਔਰ ਬਾਕੀ ਡਿਪੈਂਡ ਕਰਦਾ ਤੁਹਾਡੀ ਜੌਬ ਦੇ ਉੱਤੇ। ਕਈਆਂ ਦੀ ਸੰਡੇ ਨੂੰ ਜੌਬ ਹੁੰਦੀ ਆ, ਜਿਵੇਂ ਕਿ ਮੇਰੀ ਹੁੰਦੀ ਆ ਸਮ ਟਾਈਮ, ਬਟ ਜ਼ਿਆਦਾਤਰ ਜਿਹੜਾ ਵਾ ਸੰਡੇ ਨੂੰ ਕੰਮ ਸਾਰੇ ਕਰਦੇ ਨੇ। ਵੈਸੇ ਤਾਂ ਸੰਡੇ ਮੇਰੀ ਹਮੇਸ਼ਾ ਹੈਲਪ ਕਰਾਉਣ ਦੇ ਲਈ ਜਗਦੀਪ ਘਰੇ ਹੁੰਦੇ ਹੀ ਹੁੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਂ ਵੀ ਬਰੋਬਰ ਕੰਮ ਕਰਦੀ ਹਾਂ, ਸੋ ਮੈਨੂੰ ਵੀ ਹੈਲਪ ਦੀ ਲੋੜ ਆ। ਇਸੇ ਕਰਕੇ ਉਹ ਮੈਨੂੰ ਸੈਟਰਡੇ ਨੂੰ ਫ੍ਰੀ ਦਿੰਦੇ ਆ, ਥੋੜ੍ਹਾ ਜਿਹਾ ਤੂੰ ਕੁਕਿੰਗ ਦਾ ਘੱਟ ਬਰਡਨ ਲਿਆ ਕਰ, ਤਾਂ ਜੋ ਅਗਲੇ ਦਿਨ, ਕਿਉਂਕਿ ਸੰਡੇ ਹੁੰਦਾ ਤੇ ਅਸੀਂ ਕਿਹੜਾ ਕੰਮ 'ਤੇ ਜਾਣਾ ਹੁੰਦਾ ਤੇ ਕੰਮ 'ਤੇ ਖਾਣਾ ਲੈ ਕੇ ਜਾਣਾ ਨਹੀਂ ਹੁੰਦਾ, ਸੋ ਤੂੰ ਉਹਦਾ ਵਰੀ ਨਾ ਕਰਿਆ ਕਰ। ਭਾਂਡੇ ਭੁੰਡੇ ਧੋ ਕੇ ਜਦੋਂ ਹੀ ਮੈਂ ਪਿੱਛੇ ਝਾਕਿਆ, ਆਪਣੀ ਚਾਹ ਚੂਹ ਤਿਆਰ ਹੋ ਗਈ ਸੀ ਓਨੇ ਚਿਰ ਨੂੰ, ਤੇ ਨਾਲ ਦੀ ਨਾਲ ਮੈਂ ਸੈਲਫਾਂ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਤੁਹਾਨੂੰ ਦੱਸਦੀ ਕਿ ਚਾਹ ਧਰ ਕੇ ਮੈਂ ਖੁਦ ਤੇ ਧੋਣ ਲੱਗੀ ਭਾਂਡੇ, ਮੇਰੀ ਚਾਹ ਦਾ ਪਾਣੀ ਸੁੱਕ ਗਿਆ। ਚਲੋ ਵੈਸੇ ਚਾਹ ਦੀ ਮੈਂ ਬਹੁਤ ਵੱਡੀ ਅਮਲੀ ਹਾਂ, ਹੋਰ ਕਿਸੇ ਚੀਜ਼ ਦਾ ਮੈਨੂੰ ਨਸ਼ਾ ਹੋਵੇ ਨਾ ਹੋਵੇ, ਰੋਟੀ ਭਲਾ ਮੈਨੂੰ ਨਾ ਮਿਲੇ, ਪਰ ਮੈਨੂੰ ਚਾਹ ਜ਼ਰੂਰ ਮਿਲਣੀ ਚਾਹੀਦੀ ਆ। ਇੰਡੀਆ 'ਚ ਤਾਂ ਸਾਡੇ ਕੋਲ ਕਿੰਨੀ ਸਾਰੀ ਹੈਲਪ ਆ ਜਾਂਦੀ, ਜਿਵੇਂ ਹੁਣ ਮੈਂ ਪਿੱਛੇ ਕਿੰਨਾ ਚਿਰ ਇੰਡੀਆ ਰਹਿ ਕੇ ਆਈ ਹਾਂ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਕਹਿੰਦੀ ਮੈਂ ਆਪਣਾ ਗਲਾਸ ਵੀ ਇੱਥੋਂ ਉੱਥੇ ਨਹੀਂ ਸੀ ਰੱਖਦੀ ਹੁੰਦੀ। ਹਾਲਾਂਕਿ ਮੈਨੂੰ ਕੰਮ ਕਰਨ ਦਾ ਬਹੁਤ ਸ਼ੌਂਕ ਆ, ਕੁਕਿੰਗ ਦਾ ਬਹੁਤ ਸ਼ੌਂਕ ਆ, ਜਿਹੜੇ ਵੀ ਕਰਨੇ, ਬਟ ਜ਼ਿਆਦਾਤਰ ਮੈਨੂੰ ਇਹ ਕਹਿ ਦਿੰਦੇ ਹੁੰਦੇ ਸੀ, ਤੂੰ ਠੀਕ ਨਹੀਂ ਹੈਗੀ, ਚਲੋ ਐਂ ਕਰ, ਤੂੰ ਥੋੜ੍ਹੀ ਰੈਸਟ ਕਰ ਲਿਆ ਕਰ, ਤੂੰ ਨਾ ਕਰਿਆ ਕਰ, ਫਿਰ ਤੂੰ ਉੱਥੇ ਜਾ ਕੇ ਕੰਮਾਂ ਕਾਰਾਂ 'ਤੇ ਲੱਗਣਾ। ਪਰ ਚਲੋ ਇਹ ਵੀ ਹੁੰਦਾ ਹੈ, ਜਦੋਂ ਇੰਡੀਆ ਜਾਈਦਾ ਬੜਾ ਮਜ਼ਾ ਵੀ ਆਉਂਦਾ ਹੈ, ਪਰ ਇਹ ਆ ਕਿ ਜਦੋਂ ਤੁਹਾਨੂੰ ਬਚਪਨ ਤੋਂ ਹੀ ਕੰਮ ਕਰਨ ਦੀ ਆਦਤ ਪਈ ਹੁੰਦੀ ਹੈ ਨਾ, ਤੁਹਾਨੂੰ ਕੰਮ ਕਰਨਾ ਬੜਾ ਹੀ ਚੰਗਾ ਲੱਗਦਾ, ਚਾਹੇ ਉਹ ਘਰ ਦੀ ਸਫਾਈ ਹੋਵੇ ਤੇ ਚਾਹੇ ਫਿਰ ਕੁਕਿੰਗ ਹੋਵੇ। ਇਹ ਸਾਰੀਆਂ ਚੀਜ਼ਾਂ ਵੀ ਸ਼ੌਂਕ ਨਾਲ ਹੀ ਹੁੰਦੀਆਂ। ਗੈਸ ਮੇਰਾ ਹਜੇ ਗਰਮ ਗਰਮ ਸੀ, ਮੈਂ ਨਾਲ ਦੀ ਨਾਲ ਸਾਫ਼ ਕਰਤਾ, ਕਿਉਂਕਿ ਮੈਨੂੰ ਲਾਉਣਾ ਸੀ ਝਾੜੂ। ਝਾੜੂ ਲਾ ਕੇ, ਪੋਚਾ ਲਾ ਕੇ ਮੈਨੂੰ ਇੱਕ ਵਾਰੀ ਬੈਠਣਾ ਸੀ। ਚਾਹ ਮੈਂ ਪਾ ਕੇ ਰੱਖ ਕੇ ਬੈਠ ਗਈ, ਬਟ ਬਾਅਦ 'ਚ ਚਾਹ ਵੱਲ ਮੈਂ ਝਾਕੀ ਤੱਕ ਨਹੀਂ। ਕਿਚਨ ਨੂੰ ਪੂਰਾ ਸਾਫ਼ ਕਰਨ ਤੋਂ ਬਾਅਦ ਮੈਂ ਲਾਉਣਾ ਸੀਗਾ ਝਾੜੂ।
ਬਟ ਮੈਂ ਨਾਲ ਦੀ ਨਾਲ ਨਾ ਸੰਦੀਪ ਉਹਨਾਂ ਦੇ ਨਾਲ ਇਹੀ ਗੱਲਾਂ ਕਰ ਰਹੀ ਸੀ। ਮੈਂ ਕਿਹਾ ਜਿਵੇਂ ਵੇਖ ਲਾ, ਇੰਡੀਆ ਸੰਡੇ ਹੁੰਦਾ ਸੀ, ਮੈਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਮੈਨੂੰ ਇੱਕ ਸ਼ੌਂਕ ਰਿਹਾ। ਸੰਡੇ ਵਾਲੇ ਦਿਨ ਪਹਿਲਾਂ ਚੱਲਦਾ ਹੁੰਦਾ ਸੀ ਸ਼ਕਤੀਮਾਨ, ਫਿਰ ਸ਼ਕਾ ਲਾਕਾ ਬੂਮ ਬੂਮ ਚੱਲਦਾ ਹੁੰਦਾ ਸੀ, ਹੈ ਨਾ। ਨਹਾ ਧੋ ਕੇ ਮੈਂ ਪਹਿਲਾਂ ਤਾਂ ਉਹ ਦੋਵੇਂ ਸੀਰੀਅਲ ਦੇਖਣੇ, ਹੈ ਨਾ। ਫਿਰ ਮੈਂ ਜਿੰਨੇ ਵੀ ਨੈਸ਼ਨਲ ਚੈਨਲ ਸੀ, ਉਦੋਂ ਇੱਕ ਹੀ ਚੱਲਦਾ ਹੁੰਦਾ ਸੀ। ਹੁਣ ਤੇ ਚਲੋ ਖੈਰ ਜਵਾਕਾਂ ਕੋਲ ਇੰਨੇ ਕੁਛ ਆ ਗਿਆ, ਇੰਨੇ ਚੈਨਲ ਚੱਲਣ ਲੱਗ ਗਏ ਨੇ, ਉਹ ਇੱਕ ਹਟਦੇ ਨੇ, ਦੂਜਾ ਲੱਗ ਜਾਂਦਾ, ਦੂਜਾ, ਪਰ ਸਾਡੇ ਵਰਗਿਆਂ ਨੂੰ ਉਹਨਾਂ ਟਾਈਮਾਂ 'ਤੇ ਸਿਰਫ ਸੰਡੇ ਨੂੰ ਹੀ ਟੀਵੀ ਵੇਖਣ ਨੂੰ ਮਿਲਦਾ ਹੁੰਦਾ ਸੀ। ਮਜਾਲ ਆ ਘਰਦਿਆਂ ਦੇ ਸਾਹਮਣੇ ਅਸੀਂ ਆਪਦੀ ਮਰਜ਼ੀ ਨਾਲ ਕਿਤੇ ਹੋਰ ਕੋਈ ਟੀਵੀ ਦਾ ਚੈਨਲ ਲਾ ਕੇ ਬੈਠ ਜਾਈਏ ਜਾਂ ਕੁਛ ਹੋਰ ਵੇਖ ਲਈਏ। ਨਾ ਹੀ ਘਰ ਦੇ ਭਾਈ ਉਦੋਂ ਕੇਬਲਾਂ ਕੂਬਲਾਂ ਹੁੰਦੀਆਂ ਸੀ, ਨਾ ਹੀ ਕੋਈ ਉਹ ਲਾ ਕੇ ਦਿੰਦੇ ਸੀ ਡਿਸ਼ ਡੁਸ਼। ਡਿਸ਼ ਡੁਸ਼ ਵੀ ਮੈਂ ਕਹਿੰਦੀ ਉਦੋਂ ਆਏ ਆ ਜਦੋਂ ਮੈਂ ਜਵਾਨੇ ਆਪਾਂ, ਮੈਂ 10th plus 1 'ਚ ਹੋਈ ਹਾਂ। ਜਦੋਂ ਪਹਿਲਾਂ ਸੀ ਉਦੋਂ ਤਾਂ ਇਹੀ ਹੁੰਦਾ ਸੀ ਤੇ ਸ਼ਾਮ ਨੂੰ ਆਉਣੀ ਹੁੰਦੀ ਸੀ ਨੈਸ਼ਨਲ ਚੈਨਲ 'ਤੇ 4 ਵਜੇ ਫਿਲਮ। ਫਿਲਮਾਂ ਦਾ ਵੈਸੇ ਮੈਨੂੰ ਬਹੁਤ ਸ਼ੌਂਕ ਰਿਹਾ ਹਿੰਦੀ ਫਿਲਮਾਂ ਦਾ ਖਾਸ ਕਰਕੇ। ਉਹ ਆਉਂਦੀ ਹੁੰਦੀ ਸੀ ਨਾ, ਇੱਕ ਆਉਂਦੀ ਹੁੰਦੀ ਸੀ ਸ਼ੁੱਕਰਵਾਰ ਨੂੰ ਰਾਤ ਨੂੰ 9:30 ਵਜੇ ਤੇ ਸ਼ਨੀਵਾਰ ਆਉਂਦੀ ਹੁੰਦੀ ਸੀ 10:30 ਵਜੇ, ਤੇ ਮੈਂ ਤੇ ਸ਼ਨੀਵਾਰ ਵਾਲੀ ਫਿਲਮ ਦੇਖ ਕੇ ਹੀ ਸੌਣੀ, ਪੁਰਾਣੀ ਤੋਂ ਪੁਰਾਣੀ ਫਿਲਮ। ਤੇ ਸੰਡੇ ਨੂੰ ਜਿਹੜੀ ਮੈਂ ਫਿਲਮ ਦੇਖਣੀ ਨਾ, ਸੰਦੀਪ ਮੇਰੇ ਨਾਲ ਹੋਣਾ, ਸੰਦੀਪ ਨੂੰ, ਕਿਉਂਕਿ ਅਮਨ ਛੋਟੀ ਸੀ, ਅਮਨ ਤਾਂ ਨਿਆਣੀ ਸੀ, ਉਹ ਖੇਡਦੀ ਰਹਿੰਦੀ ਹੁੰਦੀ ਸੀ ਨਾ। ਤੇ ਮੈਂ ਤੇ ਸੰਦੀਪ ਨੇ ਪਤਾ ਕੀ ਕਰਨਾ, ਮੈਂ ਸੰਦੀਪ ਛੇਤੀ ਛੇਤੀ ਮੇਰਾ ਪੱਠੇ ਵਢਵਾ ਲਿਆ, ਮੇਰੇ ਨਾਲ ਸਾਰਾ ਕੰਮ 4 ਵਜੇ ਤੋਂ ਪਹਿਲਾਂ ਨਿਬੇੜ ਲਾ, ਤਾਂ ਜੋ ਮੈਂ 4 ਵਜੇ ਫਿਲਮ ਦੇਖਣ ਲੱਗ ਜਾਂ। ਫਿਰ ਕਿਉਂਕਿ ਸੰਦੀਪ ਦੀ ਡਿਊਟੀ ਹੁੰਦੀ ਸੀ ਮੱਝਾਂ ਦੀ ਸ਼ਾਮ ਤੇ, ਤੇ ਮੇਰੀ ਹੁੰਦੀ ਸੀ ਚੌਂਕੇ ਦੇ ਵਿੱਚ ਡਿਊਟੀ, ਹੈ ਨਾ। ਉਹਨੇ ਮੱਝਾਂ ਨੂੰ ਪਾਣੀ ਪੂਣੀ ਪਿਆਉਂਦੀ ਹੋਣਾ, ਪੱਠੇ ਪੁੱਠੇ ਪਾਉਂਦੀ ਹੋਣਾ, ਤੇ ਪੱਠੇ ਜਿਹੜੇ 2:30-3 ਵਜੇ ਆਪਾਂ ਪਾਉਣੇ, ਉਹ ਪਵਾ ਕੇ ਮੈਂ ਇੱਕ ਵਾਰੀ ਉਹਦੇ ਨਾਲ ਬੈਠਣਾ। ਉਹਨੇ ਪਾਣੀ ਪਵਾ ਲਿਆ, ਧਾਰਾਂ ਧੂਰਾਂ ਚੋਣ ਵੇਲੇ ਵਿੱਚ ਦੀ 5:15 ਵਜੇ ਬ੍ਰੇਕ ਆਉਂਦੀ ਹੁੰਦੀ ਸੀਗੀ ਫਿਲਮ ਦੇ ਵਿੱਚ, ਤੇ ਉਹਦੇ ਵਿੱਚ ਮੈਂ ਜਾ ਕੇ ਜਿਹੜੀ ਮੇਰੇ ਹਿੱਸੇ ਦੀ ਇੱਕ ਅੱਧੀ ਮੱਝ ਹੋਣੀ, ਮੈਂ ਉਹ ਚਵਾ ਆਉਣੀ। ਤੇ ਬਾਅਦ 'ਚੋਂ ਮੈਂ ਆਟਾ ਗੁੰਨਣਾ, ਤੁਸੀਂ ਬਲੀਵ ਨਹੀਂ ਕਰੋਗੇ, ਜਿਹੜਾ ਮੈਂ ਆਟਾ ਵੀ ਗੁੰਨਣਾ, ਟੀਵੀ ਦੇ ਅੱਗੇ ਬਹਿ ਕੇ ਗੁੰਨਣਾ। ਕੋਈ ਕੰਮ ਮੈਂ ਟੀਵੀ ਦੇ ਅੱਗੇ ਬਹਿ ਕੇ ਕਰਨਾ, ਮੈਨੂੰ ਇੰਨਾ ਸ਼ੌਂਕ ਹੁੰਦਾ ਸੀ। ਉਹ ਜਿਹੜੀ 4 ਵਜੇ ਤੋਂ ਲੈ ਕੇ 6:30 ਵਜੇ ਤੱਕ ਨਾ ਮੈਂ ਆਰਾਮ ਨਾਲ ਟੀਵੀ ਦੇ ਅੱਗੇ ਬੈਠੀ ਰਹਿਣਾ। ਮੈਂ ਜੇ ਕਿਤੇ ਕੋਈ ਕੰਮ ਕਰਨਾ ਵੀ ਹੈ ਨਾ, ਚਾਹ ਵੀ ਪੀਣੀ ਆ, ਉਹ ਮੈਂ ਸਿਰਫ ਬ੍ਰੇਕ 'ਚ ਪੀਂਦੀ ਹੁੰਦੀ ਸੀ। ਸੰਦੀਪ ਨੂੰ ਵੀ ਮੈਂ ਆਪਦੇ ਨਾਲ ਬੰਨ੍ਹ ਕੇ ਵੈਸੇ ਬਿਠਾ ਲੈਂਦੀ ਸੀ। 6:30 ਵਜੇ ਆਪਾਂ ਕਮਰੇ 'ਚੋਂ ਬਾਹਰ ਨਿਕਲਣਾ ਤੇ ਪਾਪਾ ਜੀ ਹੁੰਦੇ ਸੀ, ਪਾਪਾ ਜੀ ਤੋਂ ਤਾਂ ਬਹੁਤ ਗਾਲਾਂ ਪੈਂਦੀਆਂ ਹੁੰਦੀਆਂ ਸੀ। ਬਸ ਉਦੋਂ ਤੱਕ ਹੀ ਮੇਰੇ ਸ਼ੌਂਕ ਵੀ ਰਹੇ ਆ। ਜਦੋਂ ਪਾਪਾ ਜੀ ਦੀ ਡੈਥ ਹੋ ਗਈ, ਉਦੋਂ ਬਾਅਦ ਉਹ ਸ਼ੌਂਕ ਵੀ ਕਿਧਰੇ ਮਰ ਗਏ, ਕਿਉਂਕਿ ਫਿਰ ਕੋਈ ਟੋਕਣ ਵਾਲਾ ਹੀ ਨਹੀਂ ਰਹਿ ਗਿਆ। ਮੰਮੀ ਤਾਂ ਵੈਸੇ ਵੀ ਸਾਨੂੰ ਇੰਨਾ ਇਹ ਨਹੀਂ ਕਹਿੰਦੇ ਹੁੰਦੇ ਸੀ, ਉਹਨਾਂ ਨੂੰ ਆਪਣੇ ਕੰਮ ਤੱਕ ਹੁੰਦਾ ਸੀ ਕਿ ਆਪਣੀ ਡਿਊਟੀਆਂ ਤੁਸੀਂ ਜਿਹੜੀਆਂ ਸੰਭਾਲੀਆਂ ਨੇ, ਉਹ ਆਪਦੀਆਂ ਪੂਰੀਆਂ ਕਰ ਦਿਓ। ਪਰ ਹਾਂ, ਬਚਪਨ ਦੇ ਉਹ ਦਿਨ ਬਹੁਤ ਚੰਗੇ ਸੀ, ਬਹੁਤ ਮਜ਼ਾ ਵੀ ਆਉਂਦਾ ਸੀਗਾ ਰਲ ਮਿਲ ਕੇ ਕੰਮ ਕਰਨਾ। ਮੇਰੀ ਔਰ ਸੰਦੀਪ ਦੇ ਵਿੱਚ ਹਮੇਸ਼ਾ ਸ਼ੁਰੂ ਤੋਂ ਜਿਹੜਾ ਕੰਮ ਸੀ ਉਹ ਡਿਵਾਈਡ ਹੁੰਦਾ ਸੀ। ਅਸੀਂ ਉਹ ਕੰਮ ਪਿੱਛੇ ਕਦੀ ਨਹੀਂ ਸੀ ਲੜਦੀਆਂ, ਨਾ ਕਦੇ ਅਸੀਂ ਇੱਕ ਦੂਜੇ ਨਾਲ ਮੂੰਹ ਬਣਾ ਕੇ ਬੈਠੀਆਂ ਸੀ, ਅੱਛਾ ਤੂੰ ਵੱਧ ਕਰ ਲਿਆ, ਮੈਂ ਘੱਟ ਕਰ ਲਿਆ। ਬਟ ਹੁਣ ਵੀ ਜਦੋਂ ਕਿਤੇ ਇਸ ਚੀਜ਼ ਦੀਆਂ ਗੱਲਾਂ ਹੁੰਦੀਆਂ ਨੇ ਨਾ, ਅਸੀਂ ਗੁਰਸ਼ਰਨ ਹੋਣਾਂ ਨੂੰ, ਬਲਕਰਨ ਨੂੰ, ਇਹਨਾਂ ਨੂੰ ਦੱਸ ਕੇ ਬੜਾ ਖੁਸ਼ ਹੁੰਦੀ ਹਾਂ ਕਿ ਸਾਡਾ ਬਚਪਨ ਇਵੇਂ ਦਾ ਰਿਹਾ। ਜਦੋਂ ਅਸੀਂ ਜਿਵੇਂ ਹੁਣ ਪੱਠੇ ਵੱਢਣੇ ਆ, ਸਕੂਲ ਤੋਂ ਆ ਕੇ ਅਸੀਂ ਪੱਠੇ ਵੱਢਦੀਆਂ ਹੁੰਦੀਆਂ ਸੀਗੀਆਂ ਤੇ ਸਾਨੂੰ ਪੜ੍ਹਨ ਨੂੰ ਵੀ ਟਾਈਮ ਚਾਹੀਦਾ ਹੁੰਦਾ ਸੀ। ਬਾਈ the ਵੇ, ਮੈਂ ਕਲਾਸ ਦੇ ਵਿੱਚ ਫਸਟ ਪੋਜੀਸ਼ਨ ਲੈ ਕੇ ਆਉਂਦੀ ਹੁੰਦੀ ਸੀ ਤੇ ਸਾਡੇ ਗੁਆਂਢ ਤੁਹਾਨੂੰ ਪਤਾ ਹੀ ਹੈ ਨਾ, ਲਾਲਿਆਂ ਦੀ ਹਵੇਲੀ ਆ, ਤੇ ਉਹਨਾਂ ਨੇ ਨਾ, ਚਾਚਾ ਜੀ ਨੇ ਕਹਿਣਾ ਮੰਮੀ ਨੂੰ ਅਕਸਰ, ਉਹਨਾਂ ਨੇ ਕਹਿਣਾ ਕਿ ਤੁਹਾਡੇ ਜਵਾਕ ਦੇਖ ਲਓ, ਘਰ ਦਾ ਕੰਮ ਵੀ ਸਾਰਾ ਕਰਦੀ ਆ, ਪੜ੍ਹਦੀਆਂ ਵੀ ਨੇ ਤੇ ਫਿਰ ਵੀ ਕਲਾਸ 'ਚੋਂ ਫਸਟ ਪੋਜੀਸ਼ਨ ਲੈ ਕੇ ਆਉਂਦੇ ਆ। ਸਾਡੇ ਜਵਾਕਾਂ ਨੂੰ ਅਸੀਂ ਸਿਰਫ ਪੜ੍ਹਾਈ ਵਾਸਤੇ ਰੱਖਿਆ, ਫੈਸਿਲਿਟੀ ਦਿੱਤੀ ਹੋਈ ਆ ਹਰ ਕੋਈ, ਫਿਰ ਵੀ ਜਿਹੜੀ ਪਰਸੈਂਟੇਜ ਆ ਉਹ ਮਤਲਬ ਕਿ ਜਿੰਨੀ ਉਹਨਾਂ ਨੂੰ ਚਾਹੀਦੀ ਬਸ ਓਨੀ ਲਿਆਉਣੀ, ਉਦੋਂ ਵੱਧ ਨਹੀਂ। ਬਹੁਤ ਪਿਆਰ ਕਰਦੇ ਹੁੰਦੇ ਸੀ, ਬਹੁਤ ਰਿਸਪੈਕਟ ਵੀ ਦਿੰਦੇ ਹੁੰਦੇ ਸੀ। ਤੇ ਉਹਨਾਂ ਨੇ ਹੀ ਮੰਮੀ ਨੂੰ ਕਿਹਾ ਸੀ ਕਿ ਹਰਜੀਤ, ਤੇਰੇ ਪੁੱਤਾਂ ਵਾਸਤੇ ਤਾਂ ਤੂੰ ਜਾਇਦਾਦ ਸਾਂਭ ਕੇ ਰੱਖੀ ਆ, ਆਪਦੀਆਂ ਕੁੜੀਆਂ ਉੱਤੇ ਨਾ ਇੱਕ ਕਿੱਲਾ ਵੇਚ ਕੇ ਇਹਨਾਂ ਨੂੰ ਸਿਰਫ ਪੜ੍ਹਾਈ ਦੇ ਦੀਂ, ਹੋਰ ਭਲਾ ਇਹਨਾਂ ਨੂੰ ਕੁਛ ਨਾ ਦੇਈਂ। ਔਰ ਟੱਚ ਵੁੱਡ, ਮੰਮੀ ਨੇ ਉਹਨਾਂ ਦੀ ਗੱਲ ਨੂੰ ਸਮਝਿਆ, ਸਾਨੂੰ ਪੜ੍ਹਾਇਆ ਲਿਖਾਇਆ। ਸੰਦੀਪ ਨੂੰ master in computer and plus BEd ਕੀਤੀ ਉਹਨੇ, ਮੈਂ ਮਾਸਟਰ ਇਨ ਨਰਸਿੰਗ ਕੀਤੀ, ਅਮਨ ਨੇ ਵੀ ਗ੍ਰੈਜੂਏਸ਼ਨ ਕੀਤੀ, ਨਾਲ ਉਹਨੇ ਆਪਣਾ ਏਅਰ ਹੋਸਪਿਟੈਲਿਟੀ ਦਾ ਕੋਰਸ ਵਗੈਰਾ ਕੀਤਾ। ਤੇ ਅਸੀਂ ਤਿੰਨੇ ਭੈਣਾਂ ਸਾਡੇ ਭਰਾਵਾਂ ਦੇ ਨਾਲੋਂ ਬਹੁਤ ਜ਼ਿਆਦਾ ਪੜ੍ਹੀਆਂ ਲਿਖੀਆਂ ਵੈਸੇ ਇਹ ਗੱਲ ਤੇ, ਜੋ ਕਿ ਚੰਗੀ ਗੱਲ ਵੀ ਆ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਵਿੱਚ ਨਾ ਮੈਨੂੰ ਤੁਹਾਨੂੰ ਦੱਸਣ ਦਾ ਪਤਾ ਹੀ ਨਹੀਂ ਲੱਗਾ ਕਿ ਮੇਰੇ ਸਾਰੇ ਘਰ ਦੀ ਸਫਾਈ ਹੋ ਚੁੱਕੀ, ਝਾੜੂ ਝੂੜੂ ਲੱਗ ਚੁੱਕੇ। ਮੈਂ ਵਿੱਚ ਦੀ ਬੈਠ ਕੇ ਚਾਹ ਜਮਾਂ ਠੰਡੀ ਕਰਕੇ ਵੈਸੇ ਪੀਤੀ ਸੀਗੀ। ਝਾੜੂ ਲਾਉਣ ਤੋਂ ਬਾਅਦ ਮੈਂ ਬੈਠ ਗਈ ਚਾਹ ਪੀਣ ਆਪਦੀ ਤੇ then ਜਾ ਕੇ ਲਾਇਆ ਪੋਚਾ। ਪੋਚਾ ਲਾਉਣ ਤੋਂ ਬਾਅਦ ਮੈਂ ਆਪਣਾ ਜਦ ਨੂੰ ਜਗਦੀਪ ਆ ਗਏ। ਵੈਸੇ ਮੈਂ ਤੁਹਾਨੂੰ ਦੱਸਦੀ ਮੈਂ ਚੇਅਰਾਂ ਉੱਪਰ ਕਿਉਂ ਰੱਖ ਦਿੰਦੀ, ਕਿਉਂਕਿ ਜਦੋਂ ਮੈਂ ਚੇਅਰਾਂ ਟੇਬਲ ਤੇ ਰੱਖ ਦਿੰਦੀ ਹਾਂ ਤਾਂ ਚੰਗੀ ਤਰ੍ਹਾਂ ਥੱਲੋਂ ਦੀ ਸਫਾਈ ਹੋ ਜਾਂਦੀ, ਕਿਉਂਕਿ ਹਫਤੇ 'ਚ ਇੱਕ ਦਿਨ ਹੀ ਸਫਾਈ ਕਰਨੀ ਹੁੰਦੀ ਤੇ ਸਫਾਈ ਫਿਰ ਪੂਰੇ ਦਿਲ ਨਾਲ ਕਰਨੀ ਹੁੰਦੀ ਆਪਾਂ, ਕਿਉਂਕਿ ਬਾਕੀ ਦਿਨ ਤੇ ਹੋਰ ਬਥੇਰਾ ਕੁਝ ਕਰਨ ਨੂੰ ਹੁੰਦਾ ਨਾ। ਤੇ ਬਾਕੀ ਤੁਸੀਂ ਮੇਰੇ ਚਮਕ ਦੇਖ ਸਕਦੇ ਹੋ, ਮੈਂ ਗੁਰਸ਼ਰਨ ਨੂੰ ਫੋਨ ਲਾ ਕੇ ਵਿਖਾਇਆ, ਮੇਰੇ ਘਰ ਦੀ ਚਮਕ ਦੇਖ, ਮੈਨੂੰ ਕਹਿੰਦਾ ਤੂੰ ਤੇਲ ਪਾਇਆ ਫਰਸ਼ ਤੇ, ਤੇਲ ਪਾ ਕੇ ਪੋਚਾ ਲਾਇਆ? ਮੈਂ ਨਹੀਂ। ਚਲੋ ਮਿਲਦੇ ਹਾਂ ਇਸੇ ਦੇ ਨਾਲ ਨੈਕਸਟ ਵਲੌਗ ਦੇ ਵਿੱਚ। ਆਈ